ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਲਓ ਜੀ, ਦਿਨ ਹੈਗਾ ਸ਼ੁੱਕਰਵਾਰ ਦਾ ਤੇ ਟਾਈਮ ਜਿਹੜਾ ਹੋ ਗਿਆ ਸੀ ਸ਼ਾਮ ਦਾ ਚਾਰ ਵੱਜ ਗਏ ਇੱਥੇ, ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਆ ਤੇ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਸਬਜ਼ੀ ਦੀ ਸਾਰੀ ਜਿਹੜੀ ਤਿਆਰੀ ਆ ਉਹ ਪਹਿਲਾਂ ਆਪਾਂ ਕਰਕੇ ਰੱਖ ਲਈ ਸੀਗੀ। ਜਾਣੀ ਕਿ ਅੱਜ ਆਪਾਂ ਸਬਜ਼ੀ ਬਣਾਉਣੀ ਆ ਜੀ ਆਲੂ ਉਬਾਲ ਕੇ, ਤੇ ਆਲੂ ਵਗੈਰਾ ਉਬਾਲ ਕੇ ਰੱਖ ਲਏ ਸੀ, ਤੜਕਾ ਵਗੈਰਾ ਕੁੱਟ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਤੜਕਾ ਲਗਾ ਦਿੰਦੇ ਹਾਂ ਜੀ। ਕੜਾਹੀ ਦੇ ਵਿੱਚ ਪਾ ਦਿੱਤਾ ਆਪਾਂ ਤੇਲ। ਤੇਲ ਆਪਣਾ ਜਿਹੜਾ ਗਰਮ ਹੋ ਚੁੱਕਿਆ ਸੀ, ਉਸ ਤੋਂ ਬਾਅਦ ਉਹਦੇ ਵਿੱਚ ਪਾਤਾ ਆਪਾਂ ਜੀਰਾ ਤੇ ਜਮੈਣ। ਹੁਣ ਆਪਾਂ ਵਿੱਚ ਪਾਤਾ ਜੀ ਲਸਣ, ਅਦਰਕ ਤੇ ਪਿਆਜ਼ ਕੁੱਟਿਆ ਹੋਇਆ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਆਪਾਂ ਕਰ ਦਾਂਗੇ ਜੀ ਮਸਾਲੇ ਐਡ। ਤੇ ਇੱਧਰ ਮੈਂ ਪਾਣੀ ਰੱਖਿਆ ਸੀ ਗਰਮ, ਨਾਲੇ ਤਾਂ ਸਬਜ਼ੀ ਦੇ ਵਿੱਚ ਪਾ ਲਾਂਗੇ ਗਰਮ ਪਾਣੀ ਤੇ ਨਾਲੇ ਇਹਦੇ ਨਾਲ ਆਪਾਂ ਆਟਾ ਵਗੈਰਾ ਬਣਾ ਲਾਂਗੇ, ਯਾਨੀ ਕਿ ਆਟਾ ਗੁੰਨ ਲਾਂਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਨੇ ਆ, ਯਾਨੀ ਕਿ ਨਮਕ, ਮਿਰਚ ਤੇ ਹਲਦੀ। ਵੈਸੇ ਮੈਂ ਹਰੀ ਮਿਰਚ ਪਾਈ ਸੀਗੀ, ਲਾਲ ਮਿਰਚ ਥੋੜ੍ਹੀ ਜਿਹੀ ਘੱਟ ਹੀ ਪਾਉਂਗੀ। ਤੇ ਚਲੋ ਜੀ, ਆਪਾਂ ਹੁਣ ਮਸਾਲਾ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਬਾਕੀ ਆਲੂ ਤਾਂ ਉਬਾਲੇ ਹੋਏ ਆ ਬਸ, ਤੇ ਜਲਦੀ ਬਣ ਜਾਣੀ ਆਪਣੀ ਸਬਜ਼ੀ ਵੀ। ਤੇ ਨਾਲੋਂ ਨਾਲ ਆਪਾਂ ਜਿਹੜਾ ਸਮਾਨ ਸੀਗਾ ਸਲੈਬ ਤੋਂ ਚੱਕ ਦਿੰਦੇ ਹਾਂ, ਸਾਫ਼ ਕਰ ਦਿੰਦੇ ਹਾਂ। ਤੇ ਇੱਕ ਸਾਈਡ ਆਪਾਂ ਇੱਧਰ ਆਪਣਾ ਜਿਹੜਾ ਮਸਾਲਾ ਸੀ ਉਹ ਭੁੱਜ ਰਿਹਾ ਸੀਗਾ ਤੇ ਮੈਂ ਨਾਲ ਨਾਲ ਹੀ ਆਟਾ ਛਾਣ ਲੈਂਦੀ ਹਾਂ, ਕਿਉਂਕਿ ਮੈਂ ਆਟਾ ਵੀ ਗੁੰਨ ਹੀ ਲਊਂਗੀ। ਤੇ ਜਿੰਨੇ ਟਾਈਮ 'ਚ ਮਸਾਲਾ ਪੱਕ ਰਿਹਾ ਜੀ ਆਪਣਾ, ਭੁੱਜ ਰਿਹਾ ਤੜਕਾ, ਤੇ ਆਪਾਂ ਆਟਾ ਛਾਣ ਕੇ ਤੇ ਫਿਰ ਆਟਾ ਗੁੰਨ ਲੈਂਦੇ ਹਾਂ। ਤੇ ਹਾਂਜੀ, ਬਾਕੀ ਤੁਹਾਨੂੰ ਇੱਕ ਰਿਕੁਐਸਟ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਹੈ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜਿਹੜੇ ਵੀ ਭੈਣ ਭਰਾ ਮੇਰੇ ਚੈਨਲ 'ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਹਮੇਸ਼ਾ ਮੇਰੇ ਵਲੌਗ ਨੂੰ ਲਾਈਕ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ ਸੋਹਣੇ ਸੋਹਣੇ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਕਿ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਇੱਥੋਂ ਤੱਕ ਜਦੋਂ ਤੁਸੀਂ ਲੈ ਆਏ ਹੋ ਤਾਂ ਇਸ ਤੋਂ ਅੱਗੇ ਲੈ ਕੇ ਜਾਣ ਵਾਲੇ ਵੀ ਤੁਸੀਂ ਹੋ, ਕਿਉਂਕਿ ਜੇ ਅੱਗੇ ਵੀ ਤੁਸੀਂ ਸਪੋਰਟ ਕਰੋਗੇ ਤਾਂ ਫਿਰ ਹੀ ਆਪਾਂ ਇਸ ਤੋਂ ਅੱਗੇ ਜਾਵਾਂਗੇ। ਤੇ ਲਓ ਜੀ, ਆਪਾਂ ਉੱਧਰ ਆਟਾ ਛਾਣ ਲਿਆ ਸੀ, ਇੱਧਰ ਆਪਣਾ ਜਿਹੜਾ ਮਸਾਲਾ ਸੀਗਾ ਉਹ ਵੀ ਪੱਕ ਚੁੱਕਿਆ ਹੈ। ਤੇ ਹੁਣ ਆਪਾਂ ਜਿਹੜੇ ਆਲੂ ਉਬਲੇ ਹੋਏ ਆਲੂ ਸੀਗੇ ਤੇ ਉਹ ਵੀ ਹੱਥ ਦੇ ਨਾਲ ਹੀ ਬਸ ਇਸ ਤਰ੍ਹਾਂ ਭੰਨ ਕੇ ਪਾ ਦਾਂਗੇ, ਕਰਦ ਦੇ ਨਾਲ ਕੱਟ ਕੇ ਨਹੀਂ ਪਾਵਾਂਗੇ ਜੀ, ਹੱਥ ਦੇ ਨਾਲ ਯਾਨੀ ਕਿ ਆਪਾਂ ਫੇਹ ਕੇ ਜੇ ਪਾ ਦਾਂਗੇ, ਇਸ ਤਰ੍ਹਾਂ ਜ਼ਿਆਦਾ ਸਵਾਦ ਲੱਗਦੀ ਹੈ ਸਬਜ਼ੀ ਮੈਨੂੰ। ਅਤੇ ਆਲੂ ਆਪਾਂ ਪਾਤੇ ਜੀ ਫੇਹ ਕੇ, ਅਤੇ ਹੁਣ ਆਪਾਂ ਇਹਨੂੰ ਮਸਾਲੇ ਦੇ ਵਿੱਚ ਕਰ ਦਿੰਦੇ ਹਾਂ ਮਿਕਸ। ਅਤੇ ਆਪਾਂ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਜਿੰਨੀ ਕੁ ਤਰੀ ਰੱਖਣੀ ਆ ਉਸ ਹਿਸਾਬ ਦੇ ਵਿੱਚ। ਪਹਿਲਾਂ ਮੈਨੂੰ ਸੀਗਾ ਚਲੋ ਦੁੱਧ ਪਾ ਲਾਂਗੇ, ਜਾਣੀ ਕਿ ਦੁੱਧ ਵਾਲੇ ਬਣਾ ਲਾਂਗੇ, ਫਿਰ ਮੈਂ ਕਿਹਾ ਨਹੀਂ, ਇਸ ਤਰ੍ਹਾਂ ਚਲੋ ਇਸ ਤਰ੍ਹਾਂ ਵੀ ਸਵਾਦ ਲੱਗਦੇ ਆ। ਅਤੇ ਲਓ ਜੀ, ਆਪਾਂ ਉੱਧਰ ਸਬਜ਼ੀ ਰੱਖ ਦਿੱਤੀ ਸੀਗੀ ਬਣਨ ਵਾਸਤੇ, ਸਬਜ਼ੀ ਆਪਣੀ ਬਣ ਰਹੀ ਹੈ ਅਤੇ ਨਾਲ ਨਾਲ ਆਪਾਂ ਇੱਥੇ ਆਟਾ ਗੁੰਨ ਲੈਂਦੇ ਹਾਂ। ਆਟਾ ਇੱਥੇ ਬੈਠ ਕੇ ਗੁੰਨ ਲੈਂਦੇ ਹਾਂ ਜੀ। ਅਤੇ ਪਾਣੀ ਗਰਮ ਸੀਗਾ, ਕਿਉਂਕਿ ਹੁਣ ਠੰਡ ਕਰਕੇ ਮੈਂ ਆਟਾ ਜਿਹੜਾ ਥੋੜ੍ਹਾ ਜਿਹਾ ਗਰਮ ਪਾਣੀ ਨਾਲ ਗੁੰਨਦੀ ਹਾਂ ਵੀ, ਜਾਣੀ ਕਿ ਜ਼ਿਆਦਾ ਗਰਮ ਨਹੀਂ ਹੁੰਦਾ, ਨੋਰਮਲ ਕੋਸਾ ਜਿਹਾ ਪਾਣੀ ਹੁੰਦਾ, ਉਹਦੇ ਨਾਲ ਹੁਣ ਆਪਾਂ ਆਟਾ ਜਿਹੜਾ ਗੁੰਨ ਲੈਂਦੇ ਹਾਂ। ਅਤੇ ਹਾਂਜੀ ਲਓ ਜੀ, ਹੁਣ ਆਪਾਂ ਇੱਥੇ ਆਟਾ ਗੁੰਨ ਲਈਏ ਅਤੇ ਫਿਰ ਦੇਖਦੇ ਹਾਂ ਜੀ ਅਗਲੇ ਕੰਮ ਧੰਦੇ ਕਿਹੜੇ ਕਰਦੇ ਹਾਂ। ਕੰਮ ਤਾਂ ਬਹੁਤ ਪਏ ਨੇ, ਪਰ ਦੇਖਦੇ ਹਾਂ ਵੀ ਹੁਣ ਇਸ ਤੋਂ ਅਗਲਾ ਕੰਮ ਧੰਦਾ ਆਪਣਾ ਕੀ ਹੁੰਦਾ, ਜਾਣੀ ਕਿ ਕਿਹੜਾ ਕੰਮ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਹੁਣ। ਅਤੇ ਅੱਜ ਆਪਾਂ ਸ਼ਾਮ ਦੇ ਟਾਈਮ ਤੋਂ ਵੀਡੀਓ ਸਟਾਰਟ ਕੀਤੀ ਹੈ, ਜਾਣੀ ਕਿ ਆਪਣਾ ਵਲੌਗ ਜਿਹੜਾ ਸ਼ਾਮ ਦੇ ਟਾਈਮ ਤੋਂ ਸ਼ੁਰੂ ਹੋਇਆ ਜੀ। ਇਸ ਤੋਂ ਪਹਿਲਾਂ ਜਾਣੀ ਕਿ ਸਵੇਰ ਤੋਂ ਕੋਈ ਵੀ ਵਲੌਗ ਆਪਾਂ ਨਹੀਂ ਬਣਾ ਪਾਏ, ਕਿਉਂਕਿ ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਜੀ। ਜੇ ਤਾਂ ਨਾਲ ਆਪਾਂ ਵਲੌਗ ਬਣਾਉਂਦੇ ਹਾਂ, ਜਾਣੀ ਕਿ ਹੈ ਨਾ ਵੀਡੀਓ ਬਣਾਉਂਦੇ ਹਾਂ, ਤਾਂ ਫਿਰ ਕੰਮ ਨੂੰ ਲੇਟ ਹੋ ਜਾਂਦੇ ਹਾਂ। ਪਰ ਅੱਜ ਮੈਨੂੰ ਇਸ ਤਰ੍ਹਾਂ ਸੀ, ਕਿਉਂਕਿ ਕੱਲ੍ਹ ਮੈਨੂੰ ਬਿਲਕੁਲ ਵੀ ਟਾਈਮ ਨਹੀਂ ਮਿਲਿਆ ਸੀਗਾ, ਅਤੇ ਮੈਨੂੰ ਐਵੇਂ ਸੀਗਾ, ਮੈਂ ਕਿਹਾ ਵੀ ਅੱਜ ਆਪਾਂ ਜਲਦੀ ਜਲਦੀ ਕੰਮ ਨਿਬੇੜ ਕੇ ਮੈਂ ਅਤੇ ਦਸ ਕੁ ਮਿੰਟ ਚੱਲ ਹੈ ਨਾ ਧੁੱਪ ਜਿਹੀ ਮਿਲ ਜੇ ਨਾ, ਜਾਣੀ ਕਿ ਧੁੱਪ ਦੇ ਵਿੱਚ ਬੈਠਣ ਦਾ ਦਸ ਕੁ ਮਿੰਟ ਟਾਈਮ ਮਿਲ ਜੇ, ਅਤੇ ਇਹਦੇ ਨਾਲ ਸਰੀਰ ਥੋੜ੍ਹਾ ਜਿਹਾ ਵਧੀਆ ਜਾਣੀ ਕਿ ਸੈੱਟ ਹੁੰਦਾ ਹੈ ਨਾ, ਅਤੇ ਅਗਰ ਥਕਾਵਟ ਜਿਹੀ ਨਹੀਂ ਹੁੰਦੀ ਗੀ। ਅਤੇ ਜੇਕਰ ਹੈ ਨਾ ਪੂਰਾ ਦਿਨ ਇਸ ਤਰ੍ਹਾਂ ਹੀ ਕੰਮ ਧੰਦੇ ਦੇ ਵਿੱਚ ਫਿਰਦੇ ਰਹੋ, ਫਿਰ ਥਕਾਵਟ ਜਿਹੀ ਹੋ ਜਾਂਦੀ ਆ, ਫਿਰ ਅਗਲਾ ਦਿਨ ਵਧੀਆ ਨਹੀਂ ਲੱਗਦਾ। ਜਾਣੀ ਕਿ ਸਵੇਰੇ ਹੈ ਨਾ ਢੰਗ ਤਰੀਕੇ ਨਾਲ ਜਦੋਂ ਉੱਠਦੇ ਆ ਨਾ, ਫਿਰ ਉਦੋਂ ਬਸ ਜਾਣੀ ਕਿ ਥਕਾਵਟ ਜਿਹੀ ਮਹਿਸੂਸ ਹੁੰਦੀ ਆ। ਅਤੇ ਫਿਰ ਤਾਂ ਕਰਕੇ ਮੈਂ ਕਿਹਾ ਅੱਜ ਤਾਂ ਮੈਂ ਵਲੋਗ ਕੋਈ ਸਟਾਰਟ ਸ਼ੁਰੂ ਨਹੀਂ ਕੀਤਾ ਸੀਗਾ ਵੀ, ਜਾਣੀ ਕਿ ਹੁਣ ਆਪਾਂ ਸ਼ਾਮ ਦੇ ਟਾਈਮ ਤੋਂ ਹੀ ਵਲੋਗ ਜਿਹੜਾ ਆਪਣਾ ਸ਼ੁਰੂ ਕੀਤਾ ਅੱਜ ਦਾ। ਅਤੇ ਲਓ ਜੀ, ਆਪਾਂ ਹੁਣ ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਜਦੋਂ ਰੋਟੀ ਬਣਾਉਣੀ ਹੋਈ ਉਸ ਟਾਈਮ 'ਤੇ ਆਪਾਂ ਘਿਓ ਵਗੈਰਾ ਲਗਾ ਲਾਂਗੇ ਆਟੇ ਨੂੰ, ਦੁਬਾਰਾ ਫਿਰ ਜਾਣੀ ਕਿ ਮੁੱਕੀ ਦੇ ਲਾਂਗੇ ਇੱਕ। ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਜੀ।
ਤੇ ਲਓ ਜੀ, ਆਪਣਾ ਜਿਹੜਾ ਆਟਾ ਮੈਂ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਨਾਲ ਦੀ ਨਾਲ ਹੀ ਸਾਰਾ ਜਿਵੇਂ ਸਲੈਬ ਵਗੈਰਾ ਵੀ ਸਾਫ਼ ਕਰ ਦਿੰਦੇ ਆ, ਕਿਉਂਕਿ ਸਬਜ਼ੀ ਬਣਾਉਣ ਦੇ ਟਾਈਮ 'ਤੇ ਹੈ ਨਾ ਥੋੜ੍ਹਾ ਬਹੁਤਾ ਹੋ ਜਾਂਦਾ ਜੀ। ਅਤੇ ਨਾਲੇ ਆਪਾਂ ਸਬਜ਼ੀ ਦੇਖਦੇ ਹਾਂ, ਸਬਜ਼ੀ ਆਪਣੀ ਬਣ ਗਈ ਕਿ ਨਹੀਂ ਬਣੀ। ਅਤੇ ਸਬਜ਼ੀ ਆਪਾਂ ਕਰਦੇ ਹਾਂ ਚੈੱਕ। ਤਕਰੀਬਨ ਹੀ ਸਬਜ਼ੀ ਜਿਹੜੀ ਆ ਪੱਕ ਗਈ ਆ, ਜਾਣੀ ਕਿ ਬਣ ਗਈ ਆ ਸਬਜ਼ੀ ਆਪਣੀ। ਅਤੇ ਹੁਣ ਆਪਾਂ ਜਾਣੀ ਕਿ ਇੱਥੋਂ ਸਾਫ਼ ਕਰ ਦਿੰਦੇ ਹਾਂ ਸਲੈਬ ਵਗੈਰਾ, ਅਤੇ ਇੱਕ ਦੋ ਜਿਹੜੇ ਭਾਂਡੇ ਵਗੈਰਾ ਸੀਗੇ ਉਹ ਵੀ ਸਾਫ਼ ਕਰ ਦਿੰਦੇ ਹਾਂ। ਸਾਫ਼ ਕਰਕੇ ਭਾਂਡੇ ਵੀ ਲਾ ਦਿੰਦੇ ਹਾਂ। ਵੈਸੇ ਤਾਂ ਪਹਿਲਾਂ ਭਾਂਡੇ ਸਾਫ਼ ਕਰ ਲਏ ਸੀਗੇ, ਪਰ ਫਿਰ ਹੋ ਜਾਂਦੇ ਆ ਜਿੱਦਾਂ ਬਾਅਦ ਵਿੱਚ ਬਸ ਪਾਣੀ ਪੀ ਲਿਆ ਜਾਂ ਕੋਈ ਬਸ ਇੱਦਾਂ ਹੀ ਹੋ ਜਾਂਦੇ, ਇੱਕ ਦੋ ਸੀਗੇ, ਵੈਸੇ ਤਾਂ ਪਹਿਲਾਂ ਚਾਹ ਵਾਲੇ ਹੋ ਗਏ ਸੀਗੇ। ਚਲੋ ਜੀ, ਭਾਂਡੇ ਆਪਾਂ ਰੱਖਤੇ ਜੇ ਜਿਹੜੇ ਸੀਗੇ, ਅਤੇ ਆਪਾਂ ਹੁਣ ਥੋੜ੍ਹਾ ਜਿਹਾ ਗੈਸ ਵੀ ਸਾਫ਼ ਕਰ ਦਿੰਦੇ ਹਾਂ ਅਤੇ ਸਲੈਬ ਵਗੈਰਾ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਬਾਅਦ ਵਿੱਚ ਫਿਰ ਆਪਾਂ ਰੋਟੀ ਬਣਾਵਾਂਗੇ। ਅਤੇ ਪਹਿਲਾਂ ਤਾਂ ਮੈਂ ਸਲੈਬ ਦੇ ਉੱਪਰ ਜਿਹੜਾ ਬਿਨਾਂ ਸਟੈਂਡ ਤੋਂ ਚਕਲਾ ਸੀਗਾ ਮੇਰੇ ਕੋਲ, ਅਤੇ ਉਹ ਰੱਖ ਲੈਂਦੀ ਸੀਗੀ ਅਤੇ ਉਹਦੇ ਨਾਲ ਰੋਟੀ ਬਣਾ ਲੈਂਦੀ ਸੀਗੀ, ਬਟ ਉਹ ਟੁੱਟ ਗਿਆ। ਹੁਣ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਤਾਂ ਕਰਕੇ ਮੈਂ ਸਲੈਬ 'ਤੇ ਹੀ ਵੇਲ ਲੈਂਦੀ ਹੁੰਦੀ ਹਾਂ, ਲੈ ਕੇ ਆਉਂਗੀ। ਅਤੇ ਲਓ ਜੀ, ਆਪਾਂ ਬਾਕੀ ਸਾਰਾ ਕੰਮ ਤਕਰੀਬਨ ਆਪਣਾ ਹੋ ਗਿਆ ਸੀ ਖਤਮ। ਉਸ ਤੋਂ ਬਾਅਦ ਜੋਤ ਬੱਤੀ ਕਰ ਲਈ ਸੀ। ਟਾਈਮ ਸੀਗਾ ਜੀ ਇੱਥੇ ਸਵਾ ਪੰਜ ਦਾ, ਅਤੇ ਮੈਂ ਪਰਦੇ ਵਗੈਰਾ ਵੀ ਲਗਾ ਤੇ ਸੀਗੇ, ਕਿਉਂਕਿ ਸ਼ਾਮ ਦੇ ਟਾਈਮ 'ਤੇ ਮੈਂ ਪਰਦੇ ਵਗੈਰਾ ਲਗਾ ਦਿੰਦੀ ਹੁੰਦੀ ਹਾਂ ਜਾਣੀ ਕਿ। ਅਤੇ ਜਦੋਂ ਹੁਣ ਆਪਾਂ ਪਰਦੇ ਵਗੈਰਾ ਲਗਾ ਦਿੰਦੇ ਹਾਂ, ਅਤੇ ਚਾਹੇ ਸ਼ਾਮ ਦੇ ਟਾਈਮ 'ਤੇ ਵੀ ਜਿੰਨਾ ਮਰਜ਼ੀ ਆਪਾਂ ਸਾਫ਼ ਕਰਕੇ ਪੈ ਜਾਈਏ ਹੈ ਨਾ, ਵੀ ਸਾਰਾ ਜਾਣੀ ਕਿ ਆਪਾਂ ਆਪਦਾ ਹੈ ਨਾ ਹੁੰਦਾ ਵੀ ਖਲਾਰਾ ਵਗੈਰਾ ਕੱਪੜਿਆਂ ਦਾ ਜਾਂ ਕੋਈ ਵੀ ਹੈ ਨਾ ਸਾਰਾ ਚੱਕ ਕੇ ਪੈਂਦੇ ਹਾਂ ਵੀ ਸਵੇਰ ਨੂੰ ਕੰਮ ਘਟੂਗਾ, ਪਰ ਪਤਾ ਨਹੀਂ ਸਵੇਰੇ ਸਵੇਰੇ ਫੇਰ ਉਨਾ ਹੀ ਜ਼ਿਆਦਾ ਖਲਾਰਾ ਹੋ ਜਾਂਦਾ। ਅਤੇ ਲਓ ਜੀ, ਹੁਣ ਆਪਾਂ ਇੱਧਰ ਦੇਖਦੇ ਹਾਂ ਆਪਣੀ ਸਬਜ਼ੀ, ਜਿਹੜੀ ਸਬਜ਼ੀ ਸੀਗੀ ਆਪਣੀ ਬਣ ਗਈ ਸੀਗੀ। ਅਤੇ ਹੁਣ ਆਪਾਂ ਸਬਜ਼ੀ ਨੂੰ ਰੱਖ ਦਿੰਦੇ ਹਾਂ ਢੱਕ ਕੇ। ਅਤੇ ਹੁਣ ਆਪਾਂ ਬਸ ਮੱਝਾਂ ਵੱਲ ਜਾਂਦੀ ਹਾਂ ਜੀ ਮੈਂ, ਉੱਧਰ ਸੁੱਕ ਵਗੈਰਾ ਪਾ ਕੇ, ਤਰਪਾਲ ਵਗੈਰਾ ਮੱਝਾਂ ਨੂੰ ਲਾ ਕੇ, ਉੱਧਰੋਂ ਕੰਮ ਜਿਹੜਾ ਕਰਿਆ ਉਹਨੇ ਆਪਾਂ ਖਤਮ। ਅਤੇ ਪਾਣੀ ਧਰ ਦਿੰਦੇ ਹਾਂ ਜੀ ਗੱਡੇ ਥੋੜ੍ਹੇ ਥੱਲੇ ਅੱਗ ਮਚਾ ਕੇ ਪਾਣੀ ਰੱਖ ਦਿੰਦੇ ਹਾਂ ਗਰਮ ਹੋਣ ਵਾਸਤੇ, ਸਵੇਰ ਵਾਸਤੇ। ਅਤੇ ਲਓ ਜੀ, ਆਪਾਂ ਪਾਣੀ ਵਗੈਰਾ ਰੱਖ ਕੇ ਮੈਂ ਆ ਗਈ ਸੀਗੀ, ਪਰ ਉੱਧਰ ਦੀ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਜਿਹੜੇ ਤੋਰੇ ਫੇਰੇ ਵਾਲੇ ਕੰਮ ਹੁੰਦੇ ਆ ਨਾ, ਉਹ ਫਿਰ ਇਸ ਤਰ੍ਹਾਂ ਵੀਡੀਓ ਨਹੀਂ ਬਣਦੀ, ਜਾਂ ਤਾਂ ਕੋਈ ਨਾਲ ਤੁਰਿਆ ਫਿਰੇ ਨਾ ਫੋਨ ਲੈ ਕੇ, ਕੈਮਰਾ ਲੈ ਕੇ, ਫਿਰ ਤਾਂ ਬਣ ਜਾਂਦੀ ਹੈ ਵੀਡੀਓ, ਨਹੀਂ ਤਾਂ ਫਿਰ ਨਹੀਂ ਹੈ ਨਾ। ਦੇ ਲਓ ਜੀ, ਹੁਣ ਆਪਾਂ ਲੱਗ ਗਏ ਇੱਥੇ ਰੋਟੀ ਬਣਾਉਣ। ਹੁਣ ਆਪਾਂ ਰੋਟੀਆਂ ਸੇਕ ਲੈਂਦੇ ਹਾਂ ਅਤੇ ਆਟੇ ਨੂੰ ਆਪਾਂ ਥੋੜ੍ਹਾ ਜਿਹਾ ਲਾ ਕੇ ਘਿਓ 'ਤੇ ਇੱਕ ਮੁੱਕੀ ਦੇ ਲੈਂਦੇ ਹੁੰਦੇ ਹਾਂ ਜਦੋਂ ਰੋਟੀ ਬਣਾਉਣ ਲੱਗਦੇ ਹਾਂ। ਅਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾਉਣ ਲੱਗਦੇ ਹਾਂ, ਕਿਉਂਕਿ ਜੇ ਆਟੇ ਨੂੰ ਘਿਓ ਲਾ ਲਈਏ ਥੋੜ੍ਹਾ ਜਿਹਾ, ਫਿਰ ਰੋਟੀ ਵਧੀਆ ਸੋਹਣੀ ਆ ਜਾਂਦੀ ਆ। ਅਤੇ ਰੋਟੀ ਮੈਂ ਇਸ ਤਰ੍ਹਾਂ ਸਲੈਬ ਸਾਫ਼ ਕਰ ਲਈ ਸੀਗੀ ਅਤੇ ਇਸ ਤਰ੍ਹਾਂ ਸਲੈਬ 'ਤੇ ਹੀ ਵੇਲੂੰਗੀ।
ਜਦ ਤੱਕ ਮੈਂ ਚਕਲਾ ਨਹੀਂ ਲੈ ਕੇ ਆਉਂਦੀ। ਅਤੇ ਬਸ ਕੁਝ ਕੁ ਚੀਜ਼ਾਂ ਦੀ ਘਾਲ ਹੋ ਜਾਂਦੀ ਹੈ ਜੀ ਜਾਣ ਦੀ, ਵੀ ਇੱਕ ਤਾਂ ਠੰਡ ਕਰਕੇ ਦਿਨ ਛੋਟੇ, ਕੰਮ ਜੇ ਨਿਬੜਦੇ ਨਹੀਂ ਹੈਗੇ, ਅਤੇ ਬਸ ਬਸ ਉੱਥੇ ਜਾਈਦਾ ਵੀ ਜਿੱਥੇ ਹੁੰਦਾ ਵੀ ਬਸ ਨਹੀਂ ਕਿਤੇ ਜਾਏ ਆਏ ਬਿਨਾਂ ਸਰਦਾ, ਨਹੀਂ ਤਾਂ ਬਸ ਐਂ ਹੁੰਦਾ ਵੀ ਆਪਦਾ ਘਰੇ ਕੰਮ ਕਰ ਲਓ, ਐਵੇਂ ਤੁਰੇ ਫਿਰਨਾ ਹੈ ਨਾ, ਚੰਗਾ ਜਿਹਾ ਨਹੀਂ ਲੱਗਦਾ ਗਾ ਮੈਨੂੰ। ਮੈਨੂੰ ਘਰ ਦੇ ਕੰਮ ਤੋਂ ਇੰਨੀ ਖਿਝ ਨਹੀਂ ਆਉਂਦੀ ਗੀ ਜਿੰਨੀ ਮੈਨੂੰ ਕਿਸੇ ਜਾਣ ਆਉਣ ਤੋਂ ਖਿਝ ਆਉਂਦੀ ਹੈ ਵੀ ਕਿਤੇ ਜਾਣਾ ਆਉਣਾ ਕਿਤੇ ਵੀ ਹੈ ਨਾ। ਮੈਨੂੰ ਸੱਚੀ ਬਹੁਤ ਮੇਰੇ ਮਨ 'ਤੇ ਬੋਝ ਜਿਹਾ ਪੈਂਦਾ ਵੀ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਨਾ, ਵੀ ਤੋਰਾ ਫੇਰਾ ਜਿਹਾ ਨਹੀਂ ਹੁੰਦਾ ਮੇਰੇ ਤੋਂ ਇੰਨਾ, ਵੀ ਮੈਨੂੰ ਖਿਝ ਜਿਹੀ ਚੜ੍ਹਦੀ ਰਹਿੰਦੀ ਹੈ ਵੀ ਜਦੋਂ ਕਿਤੇ ਜਾਣਾ ਹੋਵੇ, ਕਿਤੇ ਮਜਬੂਰੀ 'ਚ ਦੁੱਖ ਦੇ ਸੁੱਖ ਦੇ ਕਿਤੇ ਜਾਣਾ ਵੀ ਪੈ ਜੇ ਨਾ ਬਸ, ਅਤੇ ਫਿਰ ਮੈਨੂੰ ਮੈਨੂੰ ਪਤਾ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਹਾਏ ਰੱਬਾ ਕਿਉਂ ਜਾਣਾ ਪੈ ਗਿਆ, ਵੀ ਨਹੀਂ ਜਾਣਾ ਸੀਗਾ ਮੈਂ, ਅਤੇ ਪਰ ਮਜਬੂਰੀ 'ਚ ਜਾਣਾ ਪੈਂਦਾ ਹੈ। ਪਤਾ ਨਹੀਂ ਕਿਉਂ ਵੀ ਅੱਡੋ ਅੱਡ ਜਿਵੇਂ ਨੇਚਰ ਹੁੰਦਾ ਜੀ, ਸੁਭਾਅ ਹੁੰਦਾ ਹੈ ਨਾ, ਕਿਸੇ ਨੂੰ ਪਸੰਦ ਹੁੰਦਾ ਜਾਣਾ ਆਉਣਾ ਹੈ ਨਾ, ਫੇਰਾ ਤੋਰਾ ਕਰਨਾ, ਅਤੇ ਕਿਸੇ ਨੂੰ ਪਸੰਦ ਹੁੰਦਾ ਜੀ ਘਰ ਦੇ ਵਿੱਚ ਰਹਿ ਕੇ ਆਪਣਾ ਘਰ ਦਾ ਕੰਮ ਧੰਦਾ ਕਰਨਾ ਹੀ ਚੰਗਾ ਲੱਗਦਾ। ਅਤੇ ਇਸੇ ਤਰ੍ਹਾਂ ਮੈਨੂੰ ਵੀ ਆਪਣਾ ਘਰ ਦਾ ਕੰਮ ਧੰਦਾ ਹੀ ਕਰਨਾ ਚੰਗਾ ਲੱਗਦਾ। ਅਤੇ ਜਾਈ ਆਈਦਾ ਤਾਂ ਹੈਗਾ ਹੀ ਆ, ਪਰ ਜਿੱਥੇ ਮਜਬੂਰੀ ਬਣ ਜਾਂਦੀ ਹੈ ਵੀ ਜਿੱਥੇ ਪਤਾ ਹੁੰਦਾ ਵੀ ਬਸ ਹੁਣ ਜਾਏ ਬਿਨਾਂ ਨਹੀਂ ਸਰਦਾ, ਉੱਥੇ ਜਾਈਦਾ, ਅਤੇ ਨਹੀਂ ਤਾਂ ਨਹੀਂ, ਮੈਨੂੰ ਸੱਚੀਓ ਬਹੁਤ ਔਖਾ ਲੱਗਦਾ। ਕਿਉਂਕਿ ਔਖਾ ਤਾਂ ਲੱਗਦਾ ਜੀ ਜੇਕਰ ਹੁੰਦਾ ਨਾ ਵੀ ਆਪਾਂ ਟੈਨਸ਼ਨ ਫਰੀ ਹੋ ਕੇ ਘਰੋਂ ਜਾਣਾ ਹੋਵੇ, ਫਿਰ ਵੀ ਚਲੋ ਆਪਾਂ ਚਲੇ ਜਾਂਦੇ ਹਾਂ, ਪਰ ਜਦੋਂ ਪਤਾ ਹੁੰਦਾ ਟੈਨਸ਼ਨ, ਕਿਉਂਕਿ ਆਪਣੀ ਸੁੱਤਾ ਤਾਂ ਘਰ ਦੇ ਵਿੱਚ ਹੁੰਦੀ ਹੈ ਹੈ ਨਾ, ਕਿਤੇ ਵੀ ਚਲੇ ਜਾਓ ਘਰੇ ਹੁੰਦੀ ਆ, ਵੀ ਪਸ਼ੂਆਂ ਦੇ ਵਿੱਚ ਹੁੰਦੀ ਹੈ, ਬਾਕੀ ਹੋਰ ਹੁੰਦਾ ਹੈ ਨਾ, ਵੀ ਕਈ ਵਾਰੀ ਹੁੰਦਾ ਕੁਛ ਕੁ, ਹੁਣ ਮੈਂ ਕੀ ਕਹਾਂ ਇੱਥੇ, ਵੀ ਹੁੰਦਾ ਵੀ ਟੈਨਸ਼ਨ ਫਰੀ ਹੁੰਦੀ ਆ ਵੀ ਆਪਾਂ ਜੇ ਘਰੇ ਨਹੀਂ ਹੈਗੇ ਤਾਂ ਘਰੋਂ ਬਸ ਆਪਣੇ ਆਸੇ ਪਾਸੇ ਤੋਂ ਕੋਈ ਵੀ ਨਹੀਂ ਕੁਛ ਵਾਰ ਨਹੀਂ ਹੋਊਗਾ ਹੈ ਨਾ ਪਸ਼ੂਆਂ 'ਤੇ ਜਾਂ ਕੋਈ ਘਰ ਦੇ ਵਿੱਚ, ਅਤੇ ਫਿਰ ਤਾਂ ਆਪਾਂ ਬੇਫਿਕਰੇ ਹੁੰਦੇ ਹਾਂ। ਪਰ ਜਦੋਂ ਹੁੰਦਾ ਵੀ ਪਤਾ ਨਹੀਂ ਹੈ ਨਾ ਵੀ ਅਸੀਂ ਤਾਂ ਘਰੋਂ ਬਾਹਰ ਹਾਂ ਅਤੇ ਆਸੇ ਪਾਸੇ ਵਾਲੇ ਵੀ ਕੋਈ ਹੋਣਗੇ, ਕਿਉਂਕਿ ਪਹਿਲਾਂ ਵੀ ਆਪਣੇ ਨਾ ਪਸ਼ੂਆਂ ਦੇ ਜਾਣੀ ਕਿ ਖੁਰਲੀਆਂ ਦੇ ਵਿੱਚ ਕਦੇ ਕੁਛ ਸਿੱਟ ਕਦੇ ਕੁਛ ਵੀ ਆ ਜਾਂਦਾ, ਕਿਉਂਕਿ ਦੇਖੋ ਜੀ ਦੋਨੇ ਗੇਟ ਬੰਦ ਹੁੰਦੇ ਆ, ਤਾਂ ਬੰਦ ਹੋਣ ਦੇ ਬਾਵਜੂਦ ਵੀ ਆਪਣੇ ਪਸ਼ੂਆਂ ਦੀ ਖੁਰਲੀਆਂ ਦੇ ਵਿੱਚ ਨਾ, ਅੰਦਰਲੀਆਂ ਖੁਰਲੀਆਂ ਦੇ ਵਿੱਚ ਕਦੇ ਸੂਈਆਂ ਆ ਗਈਆਂ ਜੀ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ ਹੈ ਨਾ, ਅਤੇ ਫਿਰ ਇਸ ਤਰ੍ਹਾਂ ਡਰ ਲੱਗਦਾ ਰਹਿੰਦਾ। ਅਤੇ ਲਓ ਜੀ ਇੱਧਰ ਆਪਾਂ ਰੋਟੀ ਬਣਾ ਲਈ ਸੀ, ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਭਾਂਡੇ ਵਗੈਰਾ ਸਾਫ਼ ਕਰਕੇ ਸਾਰੀ ਆਪਣੀ ਕਿਚਨ ਜਿਹੜੀ ਆ ਉਹ ਸਾਫ਼ ਹੋ ਗਈ, ਯਾਨੀ ਕਿ ਰਸੋਈ ਆਪਾਂ ਕਰਤੀ ਇੱਕਦਮ ਕਲੀਨ। ਅਤੇ ਸਵੇਰ ਨੂੰ ਇੱਥੇ ਫਿਰ ਇੰਨਾ ਹੀ ਖਲਾਰਾ ਹੋ ਜਾਣਾ। ਅਤੇ ਲਓ ਜੀ ਉਸ ਤੋਂ ਬਾਅਦ ਇਹ ਹੋ ਚੁੱਕੀ ਹੈ ਜੀ ਨੈਕਸਟ ਮਾਰਨਿੰਗ, ਯਾਨੀ ਕਿ ਅੱਜ ਸੈਚਰਡੇ ਦਾ ਦਿਨ ਆ, ਹਾਂਜੀ ਅੱਜ ਦੀ ਮਾਰਨਿੰਗ ਆ, ਮਾਰਨਿੰਗ ਦਾ ਟਾਈਮ ਆ ਜੀ, ਸਵੇਰ ਦਾ ਟਾਈਮ। ਅਤੇ ਆਪਾਂ ਹੁਣ ਇੱਥੋਂ ਥੋੜ੍ਹੀ ਬਹੁਤੀ ਜਿਵੇਂ ਡਸਟਿੰਗ ਵਗੈਰਾ ਕਰ ਲੈਂਦੇ ਹਾਂ। ਬੈੱਡ ਸ਼ੀਟ ਮੈਂ ਚੇਂਜ ਨਹੀਂ ਕੀਤੀ ਸੀਗੀ, ਮੈਂ ਫਿਲਹਾਲ ਇਹ ਬੈੱਡ ਸ਼ੀਟ ਪਰਸੋਂ, ਹਾਂਜੀ ਪਰਸੋਂ ਚੇਂਜ ਕੀਤੀ ਸੀਗੀ, ਅਤੇ ਪਰਸੋਂ ਧੋ ਕੇ ਫਿਰ ਇਹੀ ਵਿਛਾ ਦਿੱਤੀ ਸੀਗੀ। ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਮੇਰੀ ਇਹ ਫੇਵਰੇਟ ਆ ਬੈੱਡ ਸ਼ੀਟ, ਅਤੇ ਮੈਂ ਜ਼ਿਆਦਾਤਰ ਇਹੀ ਵਿਛਾ ਕੇ ਰੱਖਦੀ ਹੁੰਦੀ ਹਾਂ। ਅਤੇ ਆਪਾਂ ਫਿਰ ਇਹਨੂੰ ਅੱਜ ਇਸ ਤਰ੍ਹਾਂ ਹੀ ਸਾਫ਼ ਕਰ ਦਿੰਦੇ ਹਾਂ, ਝਾੜ ਦਿੰਦੇ ਹਾਂ, ਝਾੜ ਕੇ ਵੈਸੇ ਵਿਛਾ ਲਈ ਸੀ ਬਸ, ਅਤੇ ਬਾਕੀ ਇਸ ਤਰ੍ਹਾਂ ਥੋੜ੍ਹਾ ਬਹੁਤਾ ਜਿਵੇਂ ਮਿੱਟੀ ਘੱਟਾ ਜਿਹਾ ਆ ਜਾਂਦਾ ਹੁੰਦਾ, ਤੇ ਆਪਾਂ ਉਹ ਸਾਫ਼ ਕਰ ਦਿੰਦੇ ਹਾਂ ਜੀ। ਪਹਿਲਾਂ ਡਸਟਿੰਗ ਵਗੈਰਾ ਥੋੜ੍ਹੀ ਬਹੁਤੀ ਜਿਹੜੀ ਹੈਗੀ ਉਹ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਝਾੜੂ ਲਗਾ ਦਾਂਗੇ ਆਪਾਂ। ਵੈਸੇ ਮੈਂ ਝਾੜੂ ਲਗਾ ਕੇ ਉਸ ਤੋਂ ਬਾਅਦ ਜਾਣੀ ਕਿ ਝਾੜੂ ਪੂੰਝ ਕਰਦੀ ਹੁੰਦੀ ਹਾਂ, ਪਰ ਅੱਜ ਮੈਂ ਪਹਿਲਾਂ ਹੀ ਲੱਗ ਗਈ, ਮੈਂ ਕਿਹਾ ਪਹਿਲਾਂ ਸਾਫ਼ ਕਰਦਾ ਅਤੇ ਬਾਅਦ 'ਚ ਝਾੜੂ ਕੱਢ ਦਿੰਦੀ ਹਾਂ। ਅਤੇ ਹੁਣ ਆਪਾਂ ਕਰਦੇ ਹਾਂ ਜੀ ਸਾਫ਼। ਤੇ ਲਓ ਜੀ, ਆਪਾਂ ਹੁਣ ਇੱਥੇ ਕੰਬਲ ਵੀ ਲਗਾ ਦਿੰਦੇ ਹਾਂ, ਜਾਣੀ ਕਿ ਵੀ ਰੱਖ ਦਿੰਦੇ ਇੱਥੋਂ। ਮੈਂ ਚੱਕਦੀ ਨਹੀਂ ਹੁੰਦੀ ਕਿਉਂਕਿ ਠੰਡ ਹੋ ਜਾਂਦੀ ਹੈ। ਮੈਂ ਧੁੱਪ 'ਚ ਰੱਖਣਾ ਸੀਗਾ ਅਤੇ ਹਾਲੇ ਧੁੱਪ ਤਾਂ ਨਿਕਲੀ ਨਹੀਂ ਹੈਗੀ, ਕਿਉਂਕਿ ਟਾਈਮ ਹੋਊਗਾ ਜੇ ਇੱਥੇ ਸਵਾ ਕੁ ਅੱਠ ਦਾ ਟਾਈਮ ਆ। ਅਤੇ ਫਿਰ ਮੈਂ ਕਿਹਾ ਬਾਅਦ ਵਿੱਚ ਜਦੋਂ ਧੁੱਪ ਨਿਕਲੀ ਨਾ, ਫਿਰ ਇਹਨੂੰ ਬਾਹਰ ਲਾ ਦੂੰਗੀ ਅਤੇ ਬਾਹਰ ਪਾ ਦੂੰਗੀ, ਜਾਣੀ ਕਿ ਧੁੱਪ ਦੇ ਵਿੱਚ ਥੋੜ੍ਹੀ ਧੁੱਪ ਜਿਹੀ ਲੱਗ ਜਾਂਦੀ ਆ। ਅਤੇ ਆਪਾਂ ਜਦ ਤੱਕ ਆਪਣਾ ਸਾਫ਼ ਸਫਾਈ ਥੋੜ੍ਹਾ ਬਹੁਤਾ ਕਰ ਲੈਂਦੇ ਹਾਂ। ਬਾਹਲਾ ਜ਼ਿਆਦਾ ਤਾਂ ਨਹੀਂ ਹੈਗਾ ਜੀ, ਜਾਣੀ ਕਿ ਵੀ ਬਾਹਲੀ ਜ਼ਿਆਦਾ ਸਾਫ਼ ਸਫਾਈ ਤਾਂ ਨਹੀਂ ਹੈਗੀ, ਬਟ ਮੈਂ ਬਸ ਇੱਦਾਂ ਜਿਵੇਂ ਮੈਂ ਥੋੜ੍ਹਾ ਬਹੁਤਾ ਜਿਵੇਂ ਉੱਪਰ, ਕਿਉਂਕਿ ਗਰਦਾ ਜਿਹਾ ਦਿਸਣ ਲੱਗ ਜਾਂਦਾ ਨਾ ਉੱਪਰ ਜਦੋਂ, ਫਿਰ ਉਹ ਬੁਰਾ ਲੱਗਦਾ। ਅਤੇ ਆਪਾਂ ਕਰ ਦਿੰਦੇ ਹਾਂ ਜੀ ਸਾਫ਼। ਅਤੇ ਬਾਕੀ ਮੈਂ ਇਹ ਵੀ ਕੱਪੜੇ ਜਾਣੀ ਕਿ ਸੋਫਿਆਂ ਦੇ ਜਿਹੜੇ ਕਵਰ ਸੀ ਇਹ ਵੀ ਝਾੜ ਕੇ ਵਿਛਾ ਦਿੱਤੇ ਸੀਗੇ। ਅਤੇ ਬਸ ਆਪਾਂ ਉੱਪਰੋਂ ਸ਼ੋਕੇਸ 'ਤੇ ਸਾਫ਼ ਕਰ ਦਿੰਦੇ ਹਾਂ ਥੋੜ੍ਹਾ ਬਹੁਤਾ। ਇੱਕ ਸਾਡੇ ਨਾ ਮੱਖੀਆਂ ਜ਼ਿਆਦਾ ਤੰਗ ਕਰਦੀਆਂ, ਥੋੜ੍ਹੀਆਂ ਮੱਖੀਆਂ ਬਾਹਲੀਆਂ ਜ਼ਿਆਦਾ ਹੋ ਜਾਂਦੀਆਂ ਸਾਡੇ ਇਸ ਤਰ੍ਹਾਂ, ਤਾਂ ਮੱਖੀਆਂ ਜ਼ਿਆਦਾ ਹੁੰਦੀਆਂ ਮੈਨੂੰ ਲੱਗਦਾ। ਅਤੇ ਵੈਸੇ ਤਾਂ ਮੈਨੂੰ ਇਹੀ ਪ੍ਰੋਬਲਮ ਲੱਗਦੀ ਆ, ਪਤਾ ਨਹੀਂ ਬਾਕੀ ਸਾਰਿਆਂ ਦੀ ਆਏ ਆ, ਪਰ ਸਾਡੇ ਥੋੜ੍ਹੀਆਂ ਜਿਹੀਆਂ ਤਾਂ ਜ਼ਿਆਦਾ ਮੈਨੂੰ ਲੱਗ ਰਹੀਆਂ ਮੱਖੀਆਂ। ਮੈਨੂੰ ਲੱਗਦਾ ਸਾਡੇ ਨਾ ਘਲਾੜਾ ਨੇੜੇ ਆ ਅਤੇ ਹੁਣ ਗੁੜ ਬਣਨ ਲੱਗ ਗਿਆ ਬਸ, ਅਤੇ ਉਹ ਫਿਰ ਤਾਂ ਕਰਕੇ ਮੈਨੂੰ ਲੱਗਦਾ ਵੀ ਥੋੜ੍ਹੀਆਂ ਜਿਹੀਆਂ ਜ਼ਿਆਦਾ ਮੱਖੀਆਂ ਆਉਂਦੀਆਂ। ਬਾਹਰ ਤਾਂ ਬਿਲਕੁਲ ਵੀ ਬੈਠਾ ਨਹੀਂ ਜਾਂਦਾ ਗਾ। ਬਾਹਰ ਜਦੋਂ ਜਦੋਂ ਧੁੱਪ 'ਚ ਬੈਠਦੇ ਆ ਨਾ, ਜਦੋਂ ਨਾ ਮਜਾਲ ਆ ਵੀ ਆਪਾਂ ਬਾਹਰ ਬੈਠ ਕੇ ਵਿਹੜੇ ਦੇ ਵਿੱਚ ਅਤੇ ਚਾਹ ਹੀ ਪੀ ਲਾਂਗੇ, ਨਾ ਨਾਲ ਦੀ ਨਾਲ ਹੀ ਮੱਖੀਆਂ ਡਿੱਗਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਪਰ ਕੀ ਕਰੀਏ ਜੀ, ਹੁਣ ਅੰਦਰ ਬੈਠਾ ਵੀ ਨਹੀਂ ਜਾਂਦਾ। ਜੇ ਤਾਂ ਗਰਮੀ ਹੋਵੇ ਫਿਰ ਤਾਂ ਆਪਾਂ ਅੰਦਰ ਬੈਠ ਜਾਂਦੇ ਹਾਂ, ਪਰ ਧੁੱਪ ਸੇਕਣ ਨੂੰ ਵੀ ਹੈ ਨਾ ਮਨ ਕਰਦਾ। ਅਤੇ ਫਿਰ ਜਦੋਂ ਮੱਖੀਆਂ ਤੰਗ ਕਰਦੀਆਂ ਫਿਰ ਬਹੁਤ ਔਖਾ ਲੱਗਦਾ ਹੈ ਨਾ, ਬੜਾ ਗੁੱਸਾ ਜਿਹਾ ਚੜ੍ਹਦਾ। ਮੈਂ ਤਾਂ ਕੱਲ੍ਹ ਕਹੀ ਜਾਂਦੀ ਸੀ ਕੋਈ ਮੱਖੀਆਂ ਦੀ ਦਵਾਈ ਬਣਾ ਕੇ, ਸਪਰੇਅ ਵਗੈਰਾ ਬਣਾ ਕੇ ਨਾ, ਅਤੇ ਉਹੀ ਛਿੜਕ ਦਿਓ ਸਾਰੇ ਵਿਹੜੇ 'ਚ ਕੰਧਾਂ ਕੁੰਧਾਂ 'ਤੇ, ਸ਼ਾਇਦ ਚਲੋ ਘੱਟ ਜਾਣ। ਪਰ ਫਿਰ ਮੈਂ ਕਿਹਾ ਵੀ ਨਹੀਂ, ਚੱਲ ਕਿਉਂ ਐਵੇਂ। ਅਤੇ ਲਓ ਜੀ, ਆਪਾਂ ਡਸਟਿੰਗ ਵਗੈਰਾ ਕਰਕੇ ਹੁਣ ਆਪਾਂ ਲੱਗੇ ਹਾਂ ਜੀ ਝਾੜੂ ਕੱਢਣ। ਹੁਣ ਆਪਾਂ ਝਾੜੂ ਕੱਢ ਦਿੰਦੇ ਹਾਂ। ਪੋਚੇ ਤਾਂ ਵੈਸੇ ਮੈਂ ਨਹੀਂ ਲਾਉਂਗੀ ਹਲੇ, ਪਹਿਲਾਂ ਮੈਂ ਝਾੜੂ ਲਗਾ ਕੇ ਅਤੇ ਫਿਰ ਹੁਣ ਮੈਂ ਮੱਝਾਂ ਵਾਲੀ ਸਾਈਡ ਜਾਊਂਗੀ ਅਤੇ ਉੱਧਰ ਆਪਾਂ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਅਤੇ ਬੰਨ੍ਹ ਕੇ ਉੱਧਰ ਦੀ ਸਾਫ਼ ਸਫਾਈ ਕਰਕੇ ਆਊਂਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਣ ਕੇ ਰੋਟੀ ਵਗੈਰਾ ਬਣਾ ਕੇ ਫਿਰ ਪੋਚੇ ਲਗਾਉਂਗੀ। ਅਤੇ ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਆਪਾਂ ਹੁਣ ਅੱਜ ਦੇ ਵਲੌਗ the and ਕਰਦੇ ਹਾਂ ਜੀ ਇੱਥੇ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.